ਫਰੀਦਾ ਗੋਰ ਨਿਮਾਣੀ ਸਡੁ ਕਰੇ ਨਿਘਰਿਆ ਘਰਿ ਆਉ, ਸਰ ਪਰ ਏਥੇ ਆਵਣਾ ਮਰਨਾ ਨਾ ਡਰਿਆਓ। ਫਰੀਦਾ ਗੋਰ ਨਿਮਾਣੀ ਸਡੁ ਕਰੇ ਨਿਘਰਿਆ ਘਰਿ ਆਉ।
ਗੋਰ ਨਮਾਣੀ ਸੱਡ ਕਰੇ, ਤੈਨੂੰ ਜਿਹੜੀ ਗੋਰ ਹੈ ਨਾ, ਉਹ ਆਵਾਜ਼ਾਂ ਮਾਰਦੀ ਹੈ। ਕਬਰ, ਗੋਰ ਕਹਿੰਦਾ ਕਬਰ ਨੂੰ, ਤੇ ਘਰਿਆ ਘਰ ਆ, ਤੂੰ ਨੇ ਘਰ ਆਇਆ, ਘਰ ਆ ਜਾ। ਇਹ ਗੋਰ ਦੇ ਵਿੱਚ ਘਰ ਹੈ ਇੱਕ। ਗੋਰ ਹਿਰਦਾ, ਸਰੀਰ ਗੋਰ ਨਹੀਂ ਹੈ। ਗੋਰ ਬਾਹਰ, ਜਿਵੇਂ ਪਹਾੜ ਦੇ ਵਿੱਚ ਕੋਈ ਖੱਡ ਹੁੰਦੀ ਹੈ, ਖੋਦ ਕੇ ਕੋਈ ਚੀਜ਼ ਬਣਾਉਂਦੇ ਆ। ਕਬਰ ਹੈ ਮਿੱਟੀ ਬਾਹਰੋਂ, ਮਿੱਟੀ ਅੰਦਰ ਬਣਾਈ ਹੋਈ ਹੈ ਕਬਰ। ਗੋਰ ਤਾਂ ਅੰਦਰ ਹੁੰਦੀ ਹੈ ਨਾ। ਅਸਲ 'ਚ ਗੋਰ ਉਹਨੂੰ ਕਹਿੰਦੇ ਨੇ ਜਿਹੜੀ ਪਹਿਲਾਂ ਐ ਪੱਟਦੇ ਨੇ ਜ਼ਮੀਨ ਨੂੰ ਸਿੱਧੀ, ਜਿਹੜੀ ਐ ਸਾਈਡ ਨੂੰ ਲੈ ਕੇ ਜਾਂਦੇ ਨੇ ਗੋਰ ਉਹ ਹੈ।
ਸਿੱਧੀ, ਫੇਰ ਅੰਦਰੋਂ ਸਿੱਧੀ ਲੈ ਕੇ ਜਾਂਦੇ।
ਜਿਹੜੀ ਸਾਈਡ ਨੂੰ ਲੈ ਕੇ ਜਾਂਦੇ ਨੇ ਉਹ ਗੋਰ ਹੈ।
ਸੁਰੰਗ ਬਣਦੀ ਹੈ।
ਉੱਥੇ ਮੁਰਦੇ ਨੂੰ ਪਾਉਂਦੇ ਨੇ, ਮਿੱਟੀ ਮੁਰਦੇ ਤੇ ਨਹੀਂ ਲੱਗਦੀ ਹੈ। ਮੁਰਦਾ ਬਿਲਕੁਲ ਸੇਫ ਹੁੰਦਾ ਹੈ, ਉਹ ਜਗ੍ਹਾ ਖਾਲੀ ਹੁੰਦੀ ਹੈ, ਉਹਦਾ ਨਾਮ ਗੋਰ ਹੈ। ਐਵੇਂ ਹਿਰਦਾ ਸਾਡਾ ਗੋਰ, ਸਪੇਸ ਉਹਦੇ ਵਾਸਤੇ। ਗੋਰ ਨਮਾਣੀ ਸੱਡ ਕਰੇ ਤੈਨੂੰ ਨਿਘਰਿਆ ਘਰ ਆਓ।
ਨਿਘਰਿਆ ਘਰਿ ਆਓ,
ਜੇ ਮਨ ਗੋਰ 'ਚ ਚਲਿਆ ਜਾਵੇ ਨਾ, ਆਖਰ ਗੋਰ 'ਚ ਜਾਣਾ ਇਹਨੇ। ਹਾਂ, ਨਿਘਰਿਆ ਘਰ ਆਓ,
ਸਰ ਪਰ ਇੱਥੇ ਆਵਣਾ ਮਰਨਾ ਨਾ ਡਰਿਆਓ।
ਆਉਣਾ ਇੱਥੇ ਹੀ ਪੈਣਾ ਤੈਨੂੰ ਸਰ ਪਰ, ਇਹੀ ਘਰ ਹੈ ਤੇਰਾ, ਸਰ ਪਰ ਇੱਥੇ ਆਉਣਾ ਲਾਜ਼ਮੀ ਹੈ। ਇਸ ਕਰਕੇ ਤੂੰ ਮਰਨੋਂ ਡਰਨਾ। ਜਦ ਮਨ ਅੰਦਰ ਟਿਕਦਾ ਆ ਕੇ ਤਾਂ ਮਰ ਜਾਂਦਾ ਹੁੰਦਾ। ਤੂੰ ਜੇ ਹੁਣੇ ਮਰਨ ਕਬੂਲ ਕਰ ਲਵੇਂ, ਚੁੱਪੇ ਕਰ ਜਵੇਂ, ਠੀਕ ਹੈ, ਤਾਂ ਦਰਸ਼ਨ ਹੋ ਜਾਣਗੇ। ਜਿੰਨਾ ਚਿਰ ਤੂੰ ਜੇ ਉਹਨਾਂ ਦਰਸ਼ਨ ਹੋਣੇ ਹੀ ਨਹੀਂ, ਤੈਂ ਨਹੀਂ ਹੋਣ ਦੇਣੇ। ਜਿੰਨਾ ਚਿਰ ਤੂੰ ਨ ਕਰਾਂ ਤਾਂ ਦਰਸ਼ਨ ਨਹੀਂ ਹੋਣ ਦੇਣੇ। ਇਸ ਕਰਕੇ ਤੂੰ ਚੁੱਪ ਕਰਕੇ ਗੋਰ ਚ ਵੜ ਜਾ, ਨਾ ਬਾਹਰ ਤੂੰ ਝਾਕੇ, ਨਾ ਤੂੰ ਕੋਈ ਰਾਏ ਦਵੇ। ਰਾਏ ਓਨਾ ਚਿਰ ਦਿੰਦਾ ਜਿੰਨਾ ਤੂੰ ਗੋਰ ਤੋਂ ਬਾਹਰ ਹੈ।
ਗੋਰ ਦੇ ਬਾਹਰ।
ਦੁਨੀਆ ਨੂੰ ਦੇਖਦਾ, ਸਲਾਹ ਦੇ ਦਿੰਦਾ ਕਿ ਕੋਈ ਨਾ ਕੋਈ।
ਸਰ ਪਰ ਇੱਥੇ ਆਵਣਾ,
ਜਿਹੜੇ ਬਾਜ਼ਾਰ ਜਾਂਦੇ ਉੱਥੋਂ ਗੱਲਾਂ ਸੁਣਿਆ ਨਾ, ਉਹਦੀ ਸਲਾਹ ਦੇ ਦਿੰਦਾ ਕਿ ਨਵੀਂ ਤੋਂ ਨਵੀਂ ਰੋਜ਼। ਹਾਂਜੀ,
ਸਰ ਪਰ ਇੱਥੇ ਆਵਣਾ ਮਰਨੋਂ ਨਾ ਡਰਿਆਓ।
ਮਰਨੋਂ ਨਾ ਡਰ, ਇੱਥੇ ਆਉਣਾ ਹੀ ਪੈਣਾ, ਲਾਜ਼ਮੀ ਇੱਥੇ ਆਉਣਾ ਪੈਣਾ। ਹਾਂਜੀ।